ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ Sikhi Da Safar ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਦਾਰਾ ਕਹਿੰਦੇ ਨੇ ਪਤਨੀ, ਘਰ ਵਾਲੀ, ਧੀਆਂ ਪੁੱਤਰ, ਪਤੀ, ਮਾਂ ਬਾਪ, ਭੈਣ ਭਰਾ, ਯਾਰ ਦੋਸਤ ਅਗਰ ਤੁਹਾਡੇ ਨਾਲ ਜੁੜੇ ਨੇ ਤਾਂ ਇਸ ਕਰਕੇ ਕਿਉਂਕਿ ਉਹਨਾਂ ਨੂੰ ਤੁਹਾਡੇ ਕੋਲ ਕੋਈ ਨਾ ਕੋਈ ਸੁੱਖ ਮਿਲਦਾ ਹੈ, ਕੋਈ ਨਾ ਕੋਈ ਫਾਇਦਾ ਹੈ। ਅੱਜ ਤੁਸੀਂ ਸਭ ਕੁਝ ਦੇਣਾ ਬੰਦ ਕਰ ਦਿਓ ਤੇ ਸਾਰੇ ਹੀ ਸਾਥ ਛੱਡ ਜਾਣਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਰੀਤ ਹੈ ਸੰਸਾਰ ਦੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਅਗਰ ਇਹੋ ਹੀ ਪ੍ਰੀਤ ਹੈ, ਇਹੋ ਹੀ ਪਿਆਰ ਹੈ ਕਿ ਕੁਝ ਦਿੰਦੇ ਰਵਾਂਗੇ ਤੇ ਮਿੱਤਰ ਨੇ ਅੱਜ ਦੇਣ ਜੋਗਾ ਕੁਝ ਨਹੀਂ ਤੇ ਸਾਰੇ ਹੀ ਸਾਥ ਛੱਡ ਗਏ, ਫਿਰ ਐਸੇ ਪਿਆਰ ਦਾ, ਐਸੀ ਪ੍ਰੀਤ ਦਾ ਕਿਆ ਫਾਇਦਾ। ਆਓ ਭਾਈ, ਜੇ ਪ੍ਰੀਤ ਕਰਨੀ ਹੈ, ਜੇ ਪਿਆਰ ਕਰਨਾ ਹੈ, ਉਸ ਵਾਹਿਗੁਰੂ ਨਾਲ ਕਰੋ, ਉਸ ਰਾਮ ਨਾਲ ਕਰੋ, ਉਸ ਖੁਦਾ ਨਾਲ ਕਰੋ ਜਿਹੜਾ ਕਦੀ ਸਾਥ ਨਹੀਂ ਛੱਡਦਾ, ਜਿਹੜਾ ਦੁੱਖ ਵਿੱਚ ਵੀ ਤੁਹਾਡੇ ਨਾਲ ਹੈ, ਜਿਹਦਾ ਸਿਮਰਨ ਕੀਤਿਆਂ ਤੁਹਾਨੂੰ ਸੁੱਖ ਮਿਲਦਾ ਹੈ।